ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ ਚੰਗੀਆਂ ਚੰਗੀਆਂ ਕਾਰਾਂ ਘੱਟ ਰੇਟ ਦੇ ਵਿੱਚ ਲੈਣ ਲਈ। ਲੈ ਵੀ ਅੱਜ ਕਰਾ ਫਰੰਟ ਤੇ, ਠੀਕ ਆ, ਆਪਾਂ ਝਾਤ ਮਰਾ ਦਈਏ ਵੀਰਾਂ ਦੀ ਇੰਜਨ ਤੇ। ਲੈ ਵੀ ਕਰਾਂ, ਲੈ ਦਿਖਾਈ ਕਰਾਂ ਨੇੜੇ ਹੋ ਕੇ ਬਈ ਇੰਜਨ। ਐਮਰਾਨ ਕੰਪਨੀ ਦੀ ਬੈਟਰੀ ਲੱਗੀ ਹੈ, ਠੀਕ ਹੈ ਵੀ ਗੱਡੀ ਦੇ ਵਿੱਚ। ਗੋਡੇ ਪਿੱਲਰ ਦੀ ਓਰੀਜਨਲ ਪਈ ਆ, ਕਿਤੋਂ ਕੋਈ ਲੱਗੀ ਵੱਜੀ ਨਹੀਂ। ਸਾਫ ਸੁਥਰਾ ਨੀਟ ਐਂਡ ਕਲੀਨ ਇੰਜਨ ਪਿਆ ਕਾਰ ਦਾ, ਫੱਟੀ ਵਗੈਰਾ ਨਾਲ ਦੀ, ਠੀਕ ਹੈ ਬਈ। ਰੇਟ ਵੀ ਆਪਾਂ ਤੁਹਾਨੂੰ ਇਹਦਾ ਘੈਂਟ ਜਿਹਾ ਦੇ ਦਾਂਗੇ। ਸਤਿ ਸ੍ਰੀ ਅਕਾਲ ਦੋਸਤੋ, ਸ਼ੌਂਕੀ ਬਠਿੰਡੇ ਵਾਲਾ ਤੁਹਾਡੇ ਨਾਲ ਦੋਸਤੋ। ਦੋਸਤੋ ਅੱਜ ਆਪਾਂ ਤੁਹਾਡੇ ਵਾਸਤੇ ਫੇਰ ਨਾ ਇੱਕ ਇਨੋਵਾ ਗੱਡੀ ਲੈ ਕੇ ਆਂਦੀ ਹੈਗੀ, ਦੋ ਹਜ਼ਾਰ ਅੱਠ ਮਾਡਲ ਆ, ਵੀਹ ਮਾਡਲ ਆ। ਜਿਵੇਂ ਕਿ ਵੀਰ ਮੰਗ ਕਰਦੇ ਹੋ, ਠੀਕ ਆ, ਵੀਹ ਮਾਡਲ ਗੱਡੀ ਚਾਹੀਦੀ ਆਪਾਂ ਨੂੰ, ਤੇ ਜਲਦੀ ਸੰਪਰਕ ਕਰ ਲਿਆ ਕਰੋ, ਠੀਕ ਆ ਬਾਈ, ਕਿਉਂਕਿ ਵੀਹ ਮਾਡਲ ਗੱਡੀ ਆਪਣੇ ਕੋਲ ਬਹੁਤ ਘੱਟ ਆਉਂਦੀ ਆ ਤੇ ਜਦੋਂ ਆਉਂਦੀ ਆ ਜਲਦ ਕੋਈ ਸੇਲ ਹੋ ਜਾਂਦੀ ਆ। ਦੋ ਹਜ਼ਾਰ ਅੱਠ ਮਾਡਲ, ਵੀਹ ਮਾਡਲ ਗੱਡੀ ਆ, ਦੋ ਹਜ਼ਾਰ ਅਠਾਈ ਤੇ ਉਨੱਤੀ ਦੇ ਵਿੱਚ ਵਿੱਚ ਤੁਹਾਨੂੰ ਪਾਸਿੰਗ ਮਿਲ ਜਾਣੀ ਆ। ਪੀ ਬੀ ਜ਼ੀਰੋ ਅੱਠ ਤਿਹੱਤਰ ਚੁਹੱਤਰ ਗੱਡੀ ਦਾ ਨੰਬਰ ਆ, ਠੀਕ ਆ ਬਈ। ਲੈ ਵੀ ਟਾਇਰਾਂ ਤੇ ਤੇ ਠੀਕ ਆ, ਝਾਤ ਮਰਾਈ ਕਰਾ ਇੱਧਰ ਟਾਇਰਾਂ ਤੇ। ਰੰਗ ਪੇਂਟ ਦੀ ਬਈ ਹਲਕੀ ਫੁਲਕੀ ਟੱਚਿੰਗ ਤੁਹਾਨੂੰ ਜ਼ਰੂਰ ਮਿਲੂਗੀ, ਆਪਾਂ ਪਹਿਲਾਂ ਦੱਸ ਕੇ ਦਿੰਦੇ ਹੁੰਦੇ ਆ। ਟਾਇਰਾਂ ਦੀ ਕੰਡੀਸ਼ਨ ਇੱਕ ਵਾਰ ਚੈੱਕ ਕਰ ਲਓ ਬਈ, ਸਾਫ਼ ਸੁਥਰੇ ਟਾਇਰ ਪਏ ਆ। ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ, ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂਗੀ। ਅੰਦਰੋਂ ਜੇ ਇੰਟੀਰੀਅਰ ਵਾਈਜ਼ ਗੱਲ ਕਰਕੇ ਬਈ, ਇੱਕ ਵਾਰ ਨਾ ਇੰਟੀਰੀਅਰ ਤੇ ਵੀ ਝਾਤ ਮਾਰ ਹੀ ਲਓ। ਲੈ ਬਈ ਇੰਟੀਰੀਅਰ ਦਿਖਾਈ ਕਰਾ ਇੱਕ ਵਾਰ, ਸਾਫ਼ ਸੁਥਰਾ ਇੰਟੀਰੀਅਰ ਬਈ, ਠੀਕ ਆ ਬਈ। ਇਹਦੇ ਬਈ ਇੱਕ ਸਾਈਡ ਤੇ ਡੈਸ਼ਬੋਰਡ ਤੇ ਏਅਰ ਬੈਗ ਆਉਂਦਾ ਹੁੰਦਾ ਗਾ, ਇੱਕ ਸਟੀਅਰਿੰਗ ਤੇ। ਸੱਤ ਵਗੈਰਾ ਸਾਰਾ ਕੁਝ ਸੇਮ ਹੀ ਹੁੰਦਾ ਬਈ, ਠੀਕ ਹੈ। ਜੀ ਫੋਰ ਤੇ ਜੀ ਵੀ ਮਾਡਲ 'ਚ ਬਸ ਏਅਰ ਬੈਗ ਦਾ ਫਰਕ ਹੁੰਦਾ, ਬਾਕੀ ਸਾਰੀ ਸੇਮ ਹੀ ਹੁੰਦੀ ਆ। ਸੀਟ ਕਵਰ ਚੰਗੇ ਪਏ ਆ, ਮੈਟ ਮੂਟ ਚੰਗੇ ਪਏ ਆ। ਗੱਡੀ ਨਾਲ ਸਾਈਡਾਂ ਤੋਂ ਬਈ, ਠੀਕ ਆ, ਹਲਕੀ ਫੁਲਕੀ ਟੱਚਿੰਗ ਤੁਹਾਨੂੰ ਜ਼ਰੂਰ ਮਿਲੂਗੀ, ਲੱਗੀ ਵੱਜੀ ਕਿਤੋਂ ਨਹੀਂ, ਆਪਣੀ ਜ਼ਿੰਮੇਵਾਰੀ ਰਹੂ। ਸੱਤ ਤੇ ਵੀ ਨਿਗਾਹ ਮਰਾ ਦੀ ਬਈ, ਠੀਕ ਆ। ਲਓ ਵੀ ਸੱਤ ਵਗੈਰਾ ਚੈੱਕ ਕਰ ਲਓ ਇੱਕ ਵਾਰ ਤੁਸੀਂ, ਕੈਪਟਨ ਸੀਟਾਂ ਦੇ ਵਿੱਚ ਗੱਡੀ ਆ ਇਹ। ਆਪਾਂ ਥੋੜੀ ਇੰਜਨ ਤੇ ਵੀ ਝਾਤ ਮਰਾਵਾਂ, ਠੀਕ ਆ ਬਾਈ। ਵੀਡੀਓ ਨੂੰ ਨਾ ਜੁੜੇ ਰਿਹਾ ਕਰੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ ਚੰਗੀਆਂ ਚੰਗੀਆਂ ਕਾਰਾਂ ਘੱਟ ਰੇਟ ਦੇ ਵਿੱਚ ਲੈਣ ਲਈ। ਲੈ ਵੀ ਅੱਜ ਕਰਾ ਫਰੰਟ ਤੇ, ਠੀਕ ਆ, ਆਪਾਂ ਝਾਤ ਮਰਾ ਦਈਏ ਵੀਰਾਂ ਦੀ ਇੰਜਨ ਤੇ। ਲੈ ਵੀ ਕਰਾਂ, ਲੈ ਦਿਖਾਈ ਕਰਾਂ ਨੇੜੇ ਹੋ ਕੇ ਬਈ ਇੰਜਨ। ਐਮਰਾਨ ਕੰਪਨੀ ਦੀ ਬੈਟਰੀ ਲੱਗੀ ਹੈ, ਠੀਕ ਹੈ ਵੀ ਗੱਡੀ ਦੇ ਵਿੱਚ। ਗੋਡੇ ਪਿੱਲਰ ਦੀ ਓਰੀਜਨਲ ਪਈ ਆ, ਕਿਤੋਂ ਕੋਈ ਲੱਗੀ ਵੱਜੀ ਨਹੀਂ। ਸਾਫ ਸੁਥਰਾ ਨੀਟ ਐਂਡ ਕਲੀਨ ਇੰਜਨ ਪਿਆ ਕਾਰ ਦਾ, ਫੱਟੀ ਵਗੈਰਾ ਨਾਲ ਦੀ, ਠੀਕ ਹੈ ਬਈ। ਰੇਟ ਵੀ ਆਪਾਂ ਤੁਹਾਨੂੰ ਇਹਦਾ ਘੈਂਟ ਜਿਹਾ ਦੇ ਦਾਂਗੇ। ਦੋ ਹਜ਼ਾਰ ਅੱਠ ਮਾਡਲ, ਵੀਹ ਮਾਡਲ ਆ, ਦੋ ਹਜ਼ਾਰ ਅਠਾਈ ਤੇ ਉਨੱਤੀ ਦੇ ਵਿੱਚ ਵਿੱਚ ਤੁਹਾਨੂੰ ਪਾਸਿੰਗ ਮਿਲ ਜੂਗੀ, ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂਗੀ। ਦੋ ਲੱਖ ਤੇ ਪੈਂਤੀ ਹਜ਼ਾਰ ਦੀ ਲਾਸਟ ਗੱਡੀ ਤੁਹਾਨੂੰ ਮਿਲ ਜਾਣੀ ਆ। ਜਲਦੀ ਸੰਪਰਕ ਕਰ ਲਿਓ। ਫੋਨ ਕਾਲ ਦੀ ਜਿਹੜੀ ਟਾਈਮਿੰਗ ਆ ਬਾਈ, ਠੀਕ ਆ, ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਦੇ ਵਿੱਚ ਵਿੱਚ ਜਦੋਂ ਮਰਜ਼ੀ ਤੁਸੀਂ ਫੋਨ ਲਾ ਸਕਦੇ ਹੋ। ਆਉਣਾ ਕਿੱਥੇ ਤੁਸੀਂ? ਪਿੰਡ Salabutpura ਦੇ ਵਿੱਚ, ਜ਼ਿਲ੍ਹਾ ਬਠਿੰਡਾ। ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ ਬਾਈ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।